ਹੁਣ ਆਪਾਂ ਦੇਖਦੇ ਹਾਂ ਕਬੂਤਰ, ਇਹਦੇ ਬਾਰੇ ਦਿਓ ਜੀ ਜਾਣਕਾਰੀ।
ਇਹ ਜਮਾਂ ਉਹ ਪੁਰਾਣੇ ਹੀ ਆ, ਜਿਵੇਂ ਦਿਆਲੇ ਆਪਾਂ ਨੇ, ਉਹਨਾਂ ਚੋਂ ਇਹ ਕਬੂਤਰ ਹੈ।
ਇਹ ਦਿਆਲਿਆਂ ਚੋਂ ਹੈ?
ਹਾਂਜੀ, ਹਾਂ।
ਲਓ ਜੀ, ਆ ਤੁਹਾਨੂੰ ਦਿਖਾਉਣੇ ਆ ਕਬੂਤਰ ਜਿਹੜੇ ਦਿਆਲੇ ਮਸ਼ਹੂਰ ਹੋਏ ਸੀ, ਇਹ ਉਹਨਾਂ ਚੋਂ ਆ ਕਬੂਤਰ। ਲਓ ਜੀ, ਤੇ ਆ ਮੌਜ ਵੀ ਇਹੀ ਥੋੜ੍ਹੀ ਥੋੜ੍ਹੀ ਪੈਰ ਤੇ।
ਨਿਸ਼ਾਨੀ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਸੀ, ਇੱਕ ਡੱਕਾ ਹੀ ਹੋਊਗਾ ਇਹਦੇ।
ਆ ਇੱਕ ਡੱਕਾ ਆ ਗਿਆ ਜੀ ਜੀ।
ਜੀ।
ਆ ਪੈਰ ਤੇ ਦੇਖੋ ਜੀ, ਐਸ ਤੇ ਵੀ ਇੱਕ ਦੋ ਡੱਕੇ ਆ।
ਹਾਂਜੀ।
ਤੇ ਆ ਇੱਧਰ ਸਾਈਡ ਤੇ ਵੀ ਇਹਦੇ ਡੱਕੇ, ਹਨਾ?
ਹਾਂਜੀ।
ਤੇ ਬਾਬਾ ਜੀ, ਕਿੰਨੇ ਕੁ ਉੱਡਦੇ ਘਰੇ?
ਬਸ ਹੁਣ ਉਡਾਉਣ ਲੱਗਣਾ ਇਹਨਾਂ ਨੂੰ।
ਜੀ ਜੀ, ਨਹੀਂ, ਜਦੋਂ ਉਡਾਓਗੇ ਕਿੰਨਾ ਕੁ ਉੱਡ ਜਾਂਦੇ ਘਰੇ?
ਉੱਡਣਗੇ ਆਥਣ ਤਾਈਂ।
ਆਥਣ ਤਾਈਂ ਉੱਡ ਜਾਂਦੇ।
ਹਾਂਜੀ, ਹਾਂ। ਹੁਣ ਤਾਂ ਕਾਵ ਕੂਵ ਬਾਹਲਾ ਪੈਂਦਾ ਹੈ, ਜਾਣ ਕੇ ਛੱਡਦੇ ਨਹੀਂ।
ਲਓ ਜੀ, ਅੱਗੇ ਆ ਗਿਆ। ਲਓ ਜੀ, ਰੋਝਾ ਕਬੂਤਰ ਕਹਿ ਸਕਦੇ ਹਾਂ ਇਹਨੂੰ ਆਪਾਂ, ਡੱਬਾ ਤਾਂ ਨਹੀਂ ਕਹਿ ਸਕਦੇ।
ਹਾਂ।
ਤੇ ਇਹ ਕਿਹੜਿਆਂ ਦਾ ਤੁਸੀਂ ਦੱਸਦੇ ਸੀ ਵੀ ਚਿੱਟੇ ਕਬੂਤਰਾਂ ਨੇ ਕੱਢਿਆ?
ਚਿੱਟੇ ਕਬੂਤਰਾਂ।
ਬਿਲਕੁਲ ਸਫੈਦ ਚਿੱਟਿਆਂ ਨੇ ਕੱਢਿਆ ਜੀ?
ਬਿਲਕੁਲ ਸਫੈਦ ਚਿੱਟਿਆਂ ਨੇ।
ਜੀ, ਤੇ ਨਸਲ ਬਾਬਾ ਜੀ ਕਿਹੜੀ ਹੈ?
ਨਸਲ ਤੇ ਪੁਰਾਣਾ ਕਬੂਤਰ ਥਾੜ ਚੋਂ ਲਿਆਂਦਾ ਸੀ ਬਰੜਾ, ਚਿੱਟੀ ਕਾਲੀ ਦਾ, ਉਹਨਾਂ ਦੀ ਨਸਲ ਹੈ।
ਇਹ ਕਿੰਨਾ ਤੋਂ ਲੈ ਕੇ ਆਏ ਸੀ ਬਰੜਾ ਥਾੜ ਚੋਂ?
ਮੇਰੇ ਖਿਆਲ ਇਹ ਰੁਲਦੂ ਰਲਦੂ ਕਦ ਲੈਂਦਾ, ਬਾਹਲੇ ਚਿਰ ਦਾ ਕਬੂਤਰ ਹੈ।
ਲਓ ਜੀ, ਆਹ ਦੇਖੋ ਬਾਬਾ ਜੀ ਰੁਲਦੂ ਉਹਦੇ ਘਰ ਦੀ ਨਸਲ ਹੈ। ਆਹ ਪਈ ਜੀ ਨਸਲ ਦੇਖੋ। ਲਓ ਜੀ, ਅਗਲਾ ਕਬੂਤਰ ਫੇਰ ਲਿਆਂਦਾ ਜੀ ਇਹਨਾਂ ਨੇ ਮਖਿਆਲਾ। ਹਾਂਜੀ, ਸਕਾ ਭਰਾ। ਇਹ ਬਾਬਾ ਜੀ ਕਿਹੜਿਆਂ ਚੋਂ ਆ ਕਬੂਤਰ?
ਇਹ ਕਬੂਤਰੀ ਘਰ ਦੀ ਹੈ, ਹੋਈ ਚੀਨੇ ਜੀ।
ਜੀ ਜੀ ਜੀ।
ਤੇ ਕਬੂਤਰ ਵੀ ਆਪਦਾ ਹੀ ਹੈ, ਬਰੜਾ ਚ ਉਹਨਾਂ ਦੇ, ਚਿੱਟਿਆਂ ਕਬੂਤਰਾਂ ਦੇ ਜਮਾਂ।
ਜੀ ਜੀ ਜੀ। ਤੇ ਬਾਬਾ ਜੀ, ਜੰਟੇ ਵਾਲੇ ਕੋਈ ਹੈ ਵਿੱਚ ਇਹਨਾਂ ਚ ਕਬੂਤਰ ਕਿ ਨਹੀਂ ਹੈ? ਉਹ ਨਹੀਂ ਹੈ ਤੁਹਾਡੇ ਕੋਲ, ਹੈ ਜੀ?
ਨਹੀਂ, ਉਹ ਕਿ ਤਾਂ ਗੱਲ ਸੁਣ, ਜੰਟਾ ਜਦੋਂ ਗੁਜ਼ਰ ਗਿਆ, ਮੈਨੂੰ ਬਹੁਤ ਆਂਹਦੇ ਵੀ ਕਬੂਤਰ ਲੈ ਜਾ, ਮੈਂ ਨਹੀਂ, ਜਦੋਂ ਬੰਦਾ ਯਾਰ ਜੁੱਟ ਨਹੀਂ ਰਿਹਾ, ਮੈਂ ਨਹੀਂ ਲਿਆ।
ਤੁਸੀਂ ਲਏ ਨਹੀਂ?
ਲਏ ਨਹੀਂ। ਦਿਲ ਲੈ ਕੇ ਦੋਵੇਂ ਪਿਓ ਪੁੱਤ ਮਰ ਗਏ, ਉਹਨਾਂ ਦਾ ਮੈਨੂੰ ਜ਼ੋਰ ਲਾਉਂਦੇ, ਮੈਂ ਨਹੀਂ। ਜਦੋਂ ਬੰਦਾ ਨਹੀਂ ਰਿਹਾ, ਆਪਾਂ ਨਹੀਂ ਲਿਆਉਣੇ, ਮੈਂ ਲਿਆਂਦੇ।
ਵਾਕਈ ਇਹ ਹੁੰਦੀ ਹੈ ਜੀ ਸਹੀ ਸਰਦਾਰੀ ਵਾਲੀ ਗੱਲ ਜਿਹਨੂੰ ਆਪਾਂ, ਹਨਾ, ਮਰਦ ਬੰਦਾ ਜਿਹਨੂੰ ਆਪਾਂ ਕਹਿੰਦੇ ਆ ਨਾ, ਇਹ ਮਰਦਾਂ ਵਾਲੀ ਗੱਲ ਕੀਤੀ ਬਾਬਾ ਜੀ ਤੁਸੀਂ।
ਹਾਂ। ਹਾਂ। ਆਉਣ ਜਾਣ ਹੁਣ ਵੀ ਇੰਨਾ ਹੈ।
ਜੀ ਜੀ।
ਅੰਤ ਕੋਲ ਇੱਕੋ ਹੀ ਘਰ ਹੈ, ਪਰ ਲਿਆਂਦੇ ਨਹੀਂ। ਬੰਦੇ ਨਾਲ ਮੋਹ ਬਾਹਲਾ ਹੀ, ਮੈਂ ਕਿਹਾ ਉਦੋਂ ਤਾਂ ਨਹੀਂ ਚੰਗੇ ਭੈਣ।
ਵਾਕਈ ਮਰਦਾਂ ਵਾਲੀ ਗੱਲ ਹੈ ਜੀ ਤੁਹਾਡੀ ਬਾਬਾ ਜੀ। ਲਓ ਜੀ, ਅੱਗੇ ਹੋਰ ਕਬੂਤਰ ਲਿਆਏ ਬਾਬਾ ਜੀ। ਆਹ ਕਾਲੀ ਨੋਕ ਦਾ ਆ ਗਿਆ ਜੀ। ਲਓ ਜੀ, ਆਹ ਕਾਲੀ ਨੋਕ ਹੈ ਤੇ ਇਹਦੇ ਸਿੱਟੇ ਵੀ ਹੈ ਬਾਬਾ ਜੀ। ਇਹ ਵੀ ਘਰ ਦਾ ਬਾਬਾ ਜੀ?
ਘਰ ਦੇ ਹੀ ਆ, ਸਾਰੇ ਘਰ ਦੇ ਜੀ।
ਇਹਦਾ ਬੱਚਾ ਹੀ ਦਿਨ ਮਾਰਦਾ ਜੀ।
ਇਹ ਦੱਸੀ ਜਾਂਦਾ, ਮੈਂ ਤਾਂ ਪੁੱਛਣ ਹੀ ਲੱਗਿਆ ਸੀ, ਤੂੰ ਪਹਿਲਾਂ ਹੀ ਬੋਲ ਪਿਆ। ਕਿਉਂਕਿ ਆਹ ਜਿਹੜੀ ਚੀਜ਼ ਹੈ ਨਾ, ਆਹ ਕੋਈ ਕਬੂਤਰ ਕੱਢਦਾ, ਬਾਬਾ ਜੀ ਤਾਂ ਬਹੁਤ ਪੁਰਾਣੇ ਆ। ਕਿਉਂ ਬਾਬਾ ਜੀ?
ਹਾਂਜੀ, ਹਾਂ।
ਆਹ ਜਿਹੜੀ ਚੁੰਝ ਕਾਲੀ ਹੈ ਨਾ,
ਬਾਹਲਾ ਭੈੜਾ ਜੀ।
ਇਹ ਵਾਕਈ ਭੈੜੇ ਹੁੰਦੇ ਆ ਨਾ।
ਹਾਂ, ਇਹ ਤਾਂ ਬੱਚਾ ਹੁੰਦਾ ਕੋਈ ਕਈ ਦਿਨ ਚ ਪਾਉਂਦਾ ਹੀ ਭੈਣ।
ਬਿਲਕੁਲ, ਬਿਲਕੁਲ ਜੀ। ਦੋਸਤੋ, ਆਹ ਵੇਖੋ, ਜਿਹੜੀ ਚੁੰਝ ਕਾਲੀ ਕੱਢ ਦੇਣੀ ਨਾ, ਬਸ ਫਿਰ ਇਹ ਤਾਂ ਬਾਜ਼ੀਆਂ ਜਿੱਤੂਗਾ ਹੀ ਜਿੱਤੂਗਾ। ਹਾਂ। ਜਿੱਤੂਗਾ ਬਾਬਾ ਜੀ ਇਹ?
ਜਿੱਤੂਗਾ ਲਾਜ਼ਮੀ।
ਜੀ, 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 ਲਓ ਜੀ। ਆਹਾ, ਕਬੂਤਰ ਲੈ ਪੁੱਤਰਾ ਛੱਡ ਦੇ। ਅੱਗੇ ਫੇਰ ਲਿਆਂਦਾ ਜੀ। ਭਰਾ ਹੀ ਹੈ ਜੀ। ਬੱਲੇ ਬੱਲੇ। ਇਹ ਫਿਰ ਬਾਬਾ ਜੀ ਕਿਹੜੀ ਨਸਲ ਚੋਂ ਹੈ? ਉਹ ਤਾਂ ਬਾਬਾ ਜੀ ਆ ਗਿਆ, ਤੁਸੀਂ ਦੱਸਦੇ ਸੀ ਵੀ ਰੋਡੇ ਤੋਂ ਲੈ ਕੇ ਆਂਦਾ ਬਾਬਾ ਜੀ ਤੋਂ। ਹਾਂ। ਤੇ ਇਹ ਕਿਹੜੀ ਨਸਲ ਹੈ?
ਇਹ ਤਾਂ ਘਰੇ ਤੁਹਾਨੂੰ ਵਿਖਾ ਦਿੱਤੇ, ਕਬੂਤਰੀ ਦੀ ਮਾਂ ਵੀ ਇੱਥੇ, ਕਬੂਤਰ ਵੀ ਘਰ ਦੇ, ਆਪਦੀ ਘਰ ਦੇ।
ਇਹ ਘਰ ਦੇ ਆ, ਪੁਰਾਣੇ ਕਬੂਤਰ।
ਪੁਰਾਣੇ ਆ।
ਜਵਾਨੀ ਵੇਲੇ।
ਹਾਂ।
ਜੀ, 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 ਜੀ। ਲਿਆਓ ਜੀ ਅੱਗੇ।
ਤਾਂ ਬਹੁਤ ਭੈੜੇ ਆ ਭੈਣ।
ਦਿਖਾਉਣੇ ਆ, ਚੀਨੀ ਕਬੂਤਰੀ ਆ ਗਈ। ਇਹ ਚੀਨੇ ਬਾਬਾ ਜੀ ਕਿਵੇਂ ਉੱਡਦੇ ਆ?
ਚੀਨਾ ਹੀ ਤਾਂ ਗੱਲ ਹੀ ਮੁਕਾ ਦੇ, ਇੰਨੇ ਉੱਡਦੇ।
ਜਾਂਦੇ ਨਹੀਂ ਪਿੰਡ ਛੱਡ ਕੇ।
ਨਾ।
ਲਓ ਜੀ, ਬਾਬਾ ਜੀ ਕਹਿੰਦੇ ਵੀ ਚੀਨਿਆਂ ਦੀ ਤਾਂ ਗੱਲ ਹੀ ਮੁਕਾ।
ਡੱਬੀ ਸੀ ਇਹਦੇ ਨਾਲ ਦੀ।
ਜੀ। ਇੱਕ ਟਮਾਣੇ ਕੋਲੇ ਸੀ ਆਪ ਜੀ ਚੀਨੀ।
ਹਾਂ।
ਬਹੁਤ ਉੱਡੀ ਸੀ ਉਹ।
ਬਾਦਰੀਏ ਕੋਲੇ ਵੀ ਸੀ, ਕੇਰਾਂ ਇੱਧਰ ਛੱਡਿਆ ਸੀ। ਜੀ। ਇਹੋ ਜਿਹਾ ਜਮਾਂ, ਉਹਦਾ ਨਾਂ ਪੂਰਨ ਪੂਰਨ ਧਰਿਆ ਸੀ ਉਹਨਾਂ ਨੇ।
ਜੀ, ਜੀ, ਜੀ।
ਜਮਾਂ ਇਹੋ ਜਿਹਾ ਸੀ।
ਜੀ, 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 ਜੀ। ਲਓ ਜੀ, ਆਹ ਚੀਨੇ ਆ ਗਏ। ਇਹਨਾਂ ਦੇ ਮਾਂ ਪਿਓ ਵੀ ਚੀਨੇ ਆ ਜਾਂ ਚਿੱਟੇ ਆ ਜੀ?
ਚਿੱਟੇ ਆ ਜੀ।
ਜੀ, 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 ਜੀ।
ਡੱਬੇ ਦਾ ਭਰਾ ਹੀ ਹੈ।
ਡੱਬੇ ਦਾ ਭਰਾ ਹੀ ਹੈ।
ਆਹ ਦੱਸ ਬਾਪੂ।
ਆ ਆ ਗਿਆ ਜੀ ਇੱਕ ਤੁਹਾਡਾ ਕਾਲੀ ਟੌਰੀ ਵਾਲਾ।
ਦੱਸ ਓਏ ਫਿਰ।
ਇਹ ਇਹਨਾਂ ਦੀ ਨਜ਼ਰ।
ਇਹ ਮੈਂ ਲਿਆ ਸੀ ਨਾਨਕਿਆਂ ਤੋਂ।
ਅੱਛਾ।
ਬੱਜੂਆਣੇ।
ਬੱਜੂਆਣਿਓਂ। ਹਾਂ। ਜੀ, ਜੀ, ਜੀ।
ਇਹ ਸਾਰਿਆਂ ਦਾ ਕਬੂਤਰ ਬਹਾ ਕੇ ਫੇਰ ਬਹਿੰਦਾ ਏ ਜੀ ਆਣਕਾ। ਇਹ ਸਾਰੇ ਬਹਾ ਕੇ ਫੇਰ ਬਹਿਣਾ ਪਿੰਡ 'ਚ।
ਲਓ ਜੀ, ਆ ਪਿੰਡ 'ਚ ਜਦੋਂ ਕਬੂਤਰ ਆਪਣੇ ਉੱਡਦੇ ਆ ਨਾ, ਜਿੰਨੀ ਦੇਰ ਕਬੂਤਰ ਬਹਿਣ ਨਾ, ਤਾਂ ਇਹ ਬਹਿੰਦੇ ਨਹੀਂ।
ਆਹ ਜਿਹੜੀ ਮੈਂ ਤੁਹਾਨੂੰ ਨਿਸ਼ਾਨੀ ਦੱਸਣ ਲੱਗਿਆ ਨਾ ਜੀ।
ਜੀ।
ਲਾਲ, ਆਹ ਵੇਖੋ ਨਾ ਜੀ, ਲਾਲ ਕੋਏ।
ਜੀ, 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 ਲਾਲ ਕੋਆ ਆ ਗਿਆ। ਲਓ ਜੀ, ਆਹ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਣੇ ਆ ਲਾਲ ਕੋਆ ਕਿਹਨੂੰ ਕਹਿੰਦੇ ਆ। ਹਾਂ। ਆਹ ਲਾਲ ਕੋਆ ਵੇਖੋ, ਆਹ ਸਾਈਡ ਤੇ ਨਾ ਅੱਖ ਤੇ ਜਿਹੜਾ ਮਾਸ ਹੈ, ਘੇਰਾ, ਘੇਰਾ ਹੁੰਦਾ ਹੈ, ਇਹ ਲਾਲ ਹੁੰਦਾ ਜੀ।
ਲਾਲ ਹੁੰਦਾ ਜੀ। ਇਹ ਉਹਨਾਂ ਨਿਸ਼ਾਨੀ ਹਜ਼ਾਰ ਵਾਲੇ।
ਹਜ਼ਾਰ ਵਾਲਿਆਂ ਦੀ।
ਜੇ ਗੱਪ ਮਾਰਨਾ ਹੋਵੇ ਕਹਿੰਦੇ ਹਜ਼ਾਰ ਵਾਲਾ, ਗੱਪ ਨਹੀਂ ਮਾਰਦੇ।
ਜਾਣੀ ਗੱਲ ਮੁਕਾਈ, ਉਹ ਇਹ ਚੀਜ਼ ਸੀ।
ਉਹ ਚੀਜ਼ ਇਹ ਸੀ, ਇਹ ਹਜ਼ਾਰ ਵਾਲਾ ਨੀਗਾ, ਉਹ ਇਹ ਕੱਢਦੇ ਸੀ।
ਕੱਢਦੇ ਸੀ।
ਗੁਰਦੇਵ ਕੇ ਸੀਗੇ, ਸਾਦੇ ਕੇ ਸੀਗੇ ਬੱਜੂਆਣੇ ਦੇ। ਜੀ, ਉਹ ਵੀ ਆਪਣੇ ਕੋਲ ਜਾਂਦੇ ਰਹੇ ਕਬੂਤਰ।
ਜੀ, ਜੀ, ਜੀ।
ਉਹਨਾਂ ਨੇ ਬਹੁਤ ਆਉਣਾ ਜਾਣਾ ਸੀ।
ਇੱਕ ਹੋਰ ਸੀ, ਉਹ ਮਰ ਗਿਆ ਹੁਣੇ ਜੇ ਪਿੱਛੇ, ਸੀਰਾ ਬੱਜੂਆਣੇ ਵਾਲਾ। ਜੀ, ਆਲੜ ਕਬੂਤਰ ਉਹਦੇ ਕੋਲੇ ਬਹੁਤ ਚੰਗੇ ਸੀ।
ਜੀ, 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 ਜੀ।
ਉਹ ਸਗਾ ਭਰਾ ਹੀ।
ਉਹ ਸਗਾ ਭਰਾ ਹੀ ਹੈ ਜੀ ਉਹਦਾ।
ਲਓ ਜੀ, ਆ ਫੇਰ ਉਹਦਾ ਭਰਾ ਆ ਗਿਆ। ਕੀ ਬਾਈ ਜੀ ਖਾਸੀਅਤ, ਇੰਨੇ ਚੰਗੇ ਕਬੂਤਰ ਸੀ, ਤੁਸੀਂ ਕਿਉਂ ਲੈ ਕੇ ਆਏ ਉੱਥੋਂ?
ਉਹ ਤਾਂ ਲੱਗਿਆਂ ਚੋਂ ਫੜ ਕੇ ਕਬੂਤਰ ਤੇ ਕਬੂਤਰ ਹੀ ਲਿਆਇਆ ਜੀ ਉੱਥੋਂ ਮੈਂ।
ਜੀ।
ਕਿਸੇ ਲਿਹਾਜ਼ ਵਾਲੇ ਬੰਦੇ ਨੇ ਦੇ ਦਿੱਤੇ।
ਜੀ, ਜੀ, ਜੀ।
ਪਰ ਉਹਨਾਂ ਦੇ ਬੱਚੇ ਕਢਾਏ ਤੇ ਬਾਜੀ ਨਹੀਂ ਸਾਤੋਂ ਛੱਡੇ ਗਏ ਤੇ ਇੱਥੋਂ ਪਿੰਡ ਗਵਾਚ ਗਿਆ ਇੱਕ। ਜੀ। ਪਰ ਐਤਕੀ ਕਰੜੇ ਕਰਾਂਗੇ ਇਹਨਾਂ ਨੂੰ।
ਜੀ, ਜੀ, ਜੀ। ਲਓ ਜੀ, ਬਹੁਤ ਖੂਬਸੂਰਤ ਹੈ ਤੇ ਕਰੜੇ ਵੀ ਹੈ ਬਾਈ।
ਹਾਂ।
ਲਓ ਜੀ, ਆਓ ਹੁਣ ਥੋੜ੍ਹੇ ਜਿਹੇ ਵੱਡੇ ਕਬੂਤਰ ਵੀ ਤੁਹਾਨੂੰ ਦਿਖਾਉਣੇ, ਨਾਲ ਨਾਲ ਗੱਲਾਂ ਬਾਤਾਂ ਵੀ ਜਾਰੀ ਹੈ। ਲਓ ਜੀ, ਇੱਧਰ ਹਨੇਰਾ ਖੁੱਡੇ ਚ। ਹਾਂ, ਹਾਂ, ਇਹ ਕਿਹੜੀ ਲਿਆਇਆ?
ਇੱਕ ਆਹ ਬਾਹਲੇ ਉੱਡੇ ਆ।
ਲੈ ਵੀ ਬਾਬਾ ਜੀ ਦੇ ਨਾ ਪੋਤਰਿਆਂ ਨੂੰ ਵੀ ਸ਼ੌਕ ਹੈ ਹਨਾ, ਤੇ ਉਹ ਸਪੈਸ਼ਲ ਲਿਆਇਆ ਵੀ ਦੱਸ, ਤੂੰ ਦੱਸ ਇਹਦੀ ਕੀ ਕੀ ਖਾਸੀਅਤ ਹੈ?
ਇਹਦੀ ਮੈਂ ਤਿੰਨ ਬਾਜ਼ੀਆਂ ਜਿੱਤੀ ਸੀ ਕਾਲੀ ਚੀਨੀ, ਫਿਰ ਸੱਬੀ ਲੈ ਗਏ ਕੁੱਸਿਆਂ ਵਾਲਾ।
ਜੀ।
ਉਹਨਾਂ ਚੋਂ।
ਉਹਨਾਂ ਚੋਂ। ਲਓ ਜੀ ਬਾਈ ਸੱਬੀ ਕੁੱਸਾ, ਤਿੰਨ ਬਾਜ਼ੀਆਂ ਇਹਦੀ ਮਾਂ ਜਿੱਤੀ ਸੀ।
ਹਾਂਜੀ।
ਹੁਣ ਹੈਗੀ ਆਪਣੇ ਕੋਲ ਕਿ ਉਹ ਲੈ ਗਏ ਸੀ?
ਉਹ ਮੋੜ ਜਿਹੜਾ ਸੱਬੀ ਵਰਗੇ ਕਿੱਥੇ ਮੋੜਦੇ ਆ।
ਜੀ ਜੀ। ਆਹ ਦੇਖੋ ਜੀ ਕਾਲੀ ਚੀਨੀ, ਇਹ ਵੀ ਵਿੱਚ ਛਿੰਬ ਕੱਢੀ ਜਾਂਦੀ ਹੈ ਚੀਨੇ।
ਚੁੱਟ ਕਾਲੇ।
ਚੁੱਟ ਹੈਗੇ ਆ ਜੀ। ਪਿਓਰ ਕਾਲੀ ਚੀਨੀ ਸੀ।
ਇਹ ਜੀ ਸੀ, ਇੰਨੇ ਕੀ
ਥੋੜੀ ਚੀਨੀ ਸੀ।
ਜੀ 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 ਜੀ। ਲਓ ਜੀ, ਇੱਕ ਹੋਰ ਲਿਆਇਆ ਛੋਟਾ ਭਰਾ। ਸਕੀਆਂ ਭੈਣਾਂ?
ਹਾਂਜੀ।
ਜੀ ਜੀ ਜੀ। ਇਹ ਤੁਹਾਡੀਆਂ ਫੇਵਰਟ ਹੈ ਕਿ ਜਿਹੜੇ ਪੋਤਰੇ ਲੈ ਕੇ ਆਏ ਜੀ ਇਹਨਾਂ ਦੀ ਹੈ?
ਨਹੀਂ ਨਹੀਂ, ਹੈ ਤਾਂ ਆਪਣੀਆਂ ਹੀ ਘਰ ਦੀਆਂ। ਪੋਤਰਿਆਂ ਨੇ ਕਿੱਥੋਂ ਲਿਆਉਣਾ, ਇਹਨਾਂ ਨੂੰ ਜ਼ਿਆਦਾ ਪਤਾ ਥੋੜਾ ਜਿਹਾ।
ਜੀ ਜੀ। ਆਹ ਆ ਗਈ ਜੀ ਮੌਜੀ ਕਬੂਤਰੀ, ਤੁਹਾਨੂੰ ਦਿਖਾਉਣੇ ਆ। ਮੌਜੀ ਵੱਧ ਉੱਡਦੀ ਹੈ ਕਿ ਬਰੜੀ? ਇੱਕੋ ਹੀ। ਲੈ ਮੈਨੂੰ ਇਹਦੀ ਅੱਖ ਵਿਖਾਉਣ ਦੇ ਹਨਾ, ਅੱਖ ਬੜੀ ਖੂਬਸੂਰਤ ਆ। ਲਓ ਜੀ, ਆਹ ਵੇਖੋ ਤੁਸੀਂ ਚਿੱਟੀ ਅੱਖ, ਇਧਰੋਂ ਵੇਖੋਗੇ ਤਾਂ ਕਾਲੀ ਅੱਖ।
ਕਾਲੀ ਬਰੜੀ।
ਬਰੜੀ ਹੈ ਜੀ। ਉੱਡੂਗੀ ਇਹ ਜ਼ਿਆਦਾ ਮੈਨੂੰ ਲੱਗਦਾ।
ਹਾਂ, ਭੈੜੀ ਇਹ।
ਇਹ ਭੈੜੀ ਹੈ ਨਾ? ਹਾਂ, ਉੱਡੂਗੀ ਇਹ ਜ਼ਿਆਦਾ।
ਇਹ ਵੈਸੇ ਵੀ ਗੱਲਾਂ ਕਰੀਏ, ਜੇ ਬਰੜਾ ਕਬੂਤਰ ਹੋਵੇ ਨਾ, ਜੀ, ਚਾਹੇ ਖੱਟੀਆਂ ਦਾ ਬਰੜਾ ਹੋਵੇ, ਚਿੱਟੀਆਂ ਦਾ ਬਰੜਾ ਹੋਵੇ, ਜੀ, ਉਹ ਹਮੇਸ਼ਾ ਤਕਰੀਬਨ ਹੀ ਪਤਾ ਨਹੀਂ ਕੁਦਰਤੀ ਗੱਲ ਹੀ।
ਜ਼ਿਆਦਾ ਉੱਡਦਾ। ਜੀ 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 ਜੀ।
ਇਹ ਨਾਲ ਸੰਭਾਲ ਕਰਾਉਂਦੇ ਇਹਨਾਂ ਦਾ।
ਓਕੇ ਓਕੇ, ਆਓ ਜੀ, ਥੋੜੇ ਜਿਹੇ ਵੱਡੇ ਵੀ ਦੇਖਦੇ ਆ ਕਬੂਤਰ ਆਪਾਂ। ਉੱਪਰ ਹੈ?
ਉੱਪਰ ਵੇਖੋ, ਉੱਪਰ ਪਹਿਲਾਂ।
ਅੱਛਾ, ਆਹ
ਜਿੱਦਾਂ ਖੁੱਲ੍ਹਾ ਉੱਤੇ।
ਬਸ ਬਸ, ਇੱਥੋਂ।
ਡਿਊਟੀ ਤੋਂ ਵੀ ਆ ਕੇ ਵੀ।
ਲਓ ਦੋਸਤੋ, ਆਹ ਕਬੂਤਰੀਆਂ ਵੱਡੀਆਂ, ਜਿਹਦੇ ਚ ਡੱਬੀਆਂ ਵੀ ਹੈ। ਡੱਬੀਆਂ ਕਿਵੇਂ ਪੁੱਤਰਾ?
ਚਿੱਟਿਆਂ ਦੀ।
ਚਿੱਟਿਆਂ ਦੀਆਂ।
ਉਹ ਬੈਠੀ ਨਹੀਂ, ਉਹ ਭੂਰੇ ਪੁੰਜੇ ਦੀ ਤੇ ਸਾਰਾ ਬੈਠਾ।
ਜੀ, ਸਾਰੇ ਇਹਨਾਂ ਦੇ ਡੱਬੇ ਵੀ ਬੈਠੇ ਆ ਜੀ, ਵਿੱਚ ਰੱਤੀ ਵੀ ਬੈਠੀ ਹੈ ਇੱਕ ਗੋਲੀ ਰੱਤੀ। ਇਹ ਗੋਲੀ ਰੱਤੀ ਫੜੀ ਯਾਰ, ਮੈਂ ਨਹੀਂ ਵੇਖੀ ਕਦੇ। ਇੱਕ ਤੁਹਾਨੂੰ ਨਵੀਂ ਚੀਜ਼ ਵਿਖਾਉਣੇ ਆ ਜੀ।
ਫੜ ਓਏ।
ਕਾਲੀਆਂ ਅੱਖਾਂ ਵਾਲੀ ਆਹ ਰੱਤੀ, ਕਾਲੀਆਂ ਅੱਖਾਂ ਬਾਈ ਜੀ ਬਹੁਤ ਘੱਟ ਹੁੰਦੀਆਂ, ਤੁਹਾਨੂੰ ਦਿਖਾਉਣੇ ਆਪਾਂ ਕਬੂਤਰ। ਲੈ ਬਾਹਰ ਲਿਆਓ ਥੋੜਾ ਜਿਹਾ। ਲਓ ਦੋਸਤੋ, ਤੁਹਾਨੂੰ ਨਾ ਇੱਕ ਕਬੂਤਰ ਦਿਖਾਉਣੇ ਆਪਾਂ।
ਉਦੋਂ ਤਾਂ ਇਹ
ਗੋਲੀ ਸ਼ਾਹ ਅੱਖੀ ਬਹੁਤ ਘੱਟ ਹੁੰਦੀ ਹੈ।
ਲਓ ਦੋਸਤੋ, ਤੁਹਾਨੂੰ ਆਪਾਂ ਰੱਤੀ ਗੋਲੀ ਹੈ ਤੇ ਅੱਖਾਂ ਇਹਦੀਆਂ ਕਾਲੀਆਂ, ਸ਼ਾਹ ਅੱਖੀ ਕਬੂਤਰੀ ਹੈ। ਇਹ ਬਾਬਾ ਜੀ ਕਿਵੇਂ ਬਣੀ, ਕਿਹੜੇ ਕਬੂਤਰਾਂ ਚੋਂ ਹੈ?
ਇਹ ਘਰੇ ਘਰੇ ਕੱਢੀ ਹੈ ਜੀ, ਇਹ ਪਤਾ ਨਹੀਂ ਜੋੜੇ ਕਿਹੜੇ ਦੀ ਹੈ।
ਦਿਆਲਾ ਕਬੂਤਰ ਸੀ ਕੋਈ, ਉਹਦੀ ਆ।
ਦਿਆਲਿਆਂ ਚੋਂ ਹੈ।
ਉਹ ਨਾਮ
ਚਾਨਣੀ ਹੈ, ਚਾਨਣੀ ਨੀਲੀ ਹੈ ਨਾ।
ਜੀ ਜੀ ਜੀ।
ਚਾਨਣਾ ਜਿਹਾ ਰੰਗ ਹੈ ਨਾ।
ਚਾਨਣਾ ਹੈ, ਨਾ ਤਾਂ ਰੱਤੀ ਆ, ਨਾ ਨੀਲੀ ਹੈ।
ਹਾਂ, ਨਾ ਰੱਤੀ ਹੈ।
ਇਹ ਤਾਂ ਵੈਸੇ ਬਾਬਾ ਜੀ ਰੱਖਣ ਵਾਲੀ ਹੈ ਕਬੂਤਰੀ, ਉਡਾਉਣ ਵਾਲੀ ਨਹੀਂ।
ਹਾਂ, ਗੱਲ ਬਈ।
ਦੋਸਤੋ, ਬਹੁਤ ਹੀ ਖੂਬਸੂਰਤ ਹੈ। ਬਹੁਤ ਘੱਟ ਕਬੂਤਰ ਹੁੰਦੇ ਆ ਨੀਲੇ ਵੀ ਤੇ ਰੱਤੇ ਵੀ, ਕਾਲੀਆਂ ਅੱਖਾਂ ਦੇ।
ਕਾਲੀਆਂ ਅੱਖਾਂ ਦਾ ਘੱਟ ਹੁੰਦਾ ਹੈ।
ਕਿੰਨੀ ਕੁ ਤੁਸੀਂ ਆਪਦੀ ਉਮਰ 'ਚ ਦੇਖੇ ਆ ਜੇ ਕਬੂਤਰ ਨਿਕਲਦੇ ਬੱਚੇ?
ਮੈਂ ਤਾਂ ਕਾਲੀ ਅੱਖ ਦਾ ਤਾਂ ਟਾਵਾਂ ਦਾ ਕਾਲਾ ਚੀਨਾ ਨਿਕਲਦਾ।
ਜੀ ਜੀ ਜੀ।
ਤੇ ਟਾਵਾਂ ਹੀ ਇਹ ਨਿਕਲਦਾ ਕਾਲੀ ਅੱਖ ਦਾ, ਨਹੀਂ ਹੋਰ ਅੱਖਾਂ ਹੁੰਦੀਆਂ ਇਹਨਾਂ ਦੀਆਂ।
ਜੀ, ਤੁਸੀਂ ਨਛੱਤਰ ਸਿੰਘ ਜੀ ਕਦੇ ਵੇਖੇ?
ਮੈਂ ਨੀਲਾ ਤੇ ਰੱਤਾ ਜਿਹੜਾ ਕਬੂਤਰ ਹੈ, ਮੈਂ ਨਹੀਂ ਕਾਲੀ ਅੱਖ ਦਾ ਵੇਖਿਆ।
ਜੀ। ਨਹੀਂ ਵੇਖਿਆ ਜੀ। ਆਹ ਦੇਖੋ ਜੀ, ਬਹੁਤ ਖੂਬਸੂਰਤ ਹੈ। ਸਪੈਸ਼ਲ ਮੈਂ ਨਿਗਾਹ ਮਾਰੀ ਨਾ ਸਾਰਿਆਂ ਚੋਂ, ਮੇਰੀ ਸਿੱਧੀ ਇਹਦੇ ਤੇ ਗਈ ਤੇ ਪੁੱਤਰ ਨੂੰ ਕਿਹਾ ਵੀ ਫੜ ਕੇ ਲਿਆ। ਕਿਵੇਂ ਉੱਡਦੀ ਹੈ ਇਹ?
ਇਹ ਬੰਦ ਹੀ ਰੱਖੀ ਆ, ਇਹ ਸੋਹਣੀ ਕਰਕੇ ਨਾ ਉਡਾਈ।
ਜਿਵੇਂ ਤੁਸੀਂ ਆਹਨੇ ਵੀ ਰੱਖਣ ਵਾਲੀ।
ਮੈਂ ਪਹਿਲਾਂ ਹੀ ਕਹਿ ਗਿਆ ਵੀ ਉਡਾਉਣ ਵਾਲੇ ਕਬੂਤਰ ਨਹੀਂ, ਰੱਖਣ ਵਾਲੇ ਆ।
ਹਾਂ।
ਤੇ ਇਹਨੂੰ ਉਡਾਈਂ ਵੀ ਨਾ।
ਨਹੀਂ।
ਇਹਦੇ ਬੱਚੇ ਕਢਾ, ਤਸੱਲੀਆਂ ਕਰਾਉਣਗੇ।
ਹਾਂ।
ਬਜ਼ੁਰਗਾਂ ਨੂੰ ਜ਼ਿਆਦਾ ਪਤਾ ਵੈਸੇ ਤਾਂ ਮੇਰੇ ਨਾਲੋਂ, ਪਰ ਜਿੰਨੀ ਕੁ ਮੇਰੀ ਸੋਚ ਹੈ ਹਨਾ, ਵੀ ਇਹ ਬਹੁਤ ਉੱਡਣਗੇ ਇਹਦੇ ਬੱਚੇ।
ਠੀਕ ਹੈ।
ਇਹ ਨਾ ਉਡਾਈਂ।
ਇਹ ਤਾਂ ਹੀ ਇਹ ਵੱਡਿਆਂ ਤਾਈਂ ਫਿਰਦੀ ਹੈ।
ਨਹੀਂ ਉਡਾਉਂਦੀ, ਨਹੀਂ ਉਡਾਉਂਦੀ।
ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਵਧੀਆ ਕਬੂਤਰੀ ਹੈ। ਅੱਗੇ ਬਾਈ ਹੋਰ ਲਿਆਏ ਆ ਕੱਢ ਕੇ ਡੱਬੇ। ਲਓ ਜੀ, ਪਹਿਲਾਂ ਡੱਬਾ ਵਿਖਾਈਏ।
ਕਬੂਤਰੀ ਹੈ।
ਇਹ ਵੀ ਕਬੂਤਰੀ ਹੈ ਜੀ। ਇਹ ਕਿਹੜੀ ਬਾਬਾ ਜੀ, ਬਾਬਾ ਜੀ, ਕਿਹੜੀ ਨਸਲ ਹੈ?
ਹਾਂ, ਇਹ ਜਮਾਂ ਸ਼ਾਹ ਅੱਖ ਚਿੱਟਿਆਂ ਨੇ ਕੱਢੀ। ਇਹ ਦੋ ਸੀਗੀਆਂ, ਛੋਟੀ ਹੈ ਕਿ ਵੱਡੀ?
ਇਹ ਛੋਟੀ ਆ।
ਹੈਂ? ਇਹ ਦੋ ਇੱਕ ਦੇ ਨਾਲ ਦਾ ਵੜ ਗਿਆ, ਰੱਬ 'ਚ ਹੀ ਵੜ ਗਿਆ।
ਜੀ।
ਭਾਵੇਂ ਦੇਣਾ ਉੱਤੋਂ ਹੀ ਗਾਵ ਲੈ ਗਿਆ ਫੜ ਕੇ।
ਜੀ, ਜੀ।
ਇੱਕੋ ਸ਼ਕਲ ਸੀ ਦੋਨਾਂ ਦੀ।
ਜੀ ਜੀ ਜੀ।
ਫਿਰ ਇਹ ਅਸੀਂ ਕੱਢੀ ਨਹੀਂ, ਇਹ ਬਹੁਤ ਚੰਗੀਆਂ ਉਡਾਵੇ ਨੇ।
ਜੀ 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 ਜੀ। ਲਓ।
ਇਹ ਵੀ ਸ਼ਾਹ ਅੱਖੀ ਹੈ ਮੈਂ ਨਾ।
ਹਾਂ, ਸ਼ਾਹ ਅੱਖੀ ਹੈ ਜੀ।
ਹਾਂ ਹਾਂ।
ਇਹ ਤਾਂ ਹਲੇ ਨਿਕਲ ਜਾਂਦੇ, ਡੱਬੇ ਤਾਂ ਆ ਜਾਂਦੇ ਆ, ਸ਼ਾਹ ਅੱਖੀ।
ਹਾਂ।
ਡੱਬੇ ਆ ਜਾਂਦੇ ਆ ਜੀ। ਉਹ ਚੀਜ਼ ਹੈ ਨਾ ਜਿਹੜੀ, ਉਹ ਨਹੀਂ ਆਉਂਦੀ।
ਹਾਂ।
ਇੱਕ ਹੋਰ ਪੁੱਤਰ ਲਿਆਇਆ ਸਪੈਸ਼ਲ ਹੀ ਹੈ, ਪੁਰਾਣਿਆਂ ਚੋਂ ਆ।
ਇਹ ਸਾਰੀ ਦੁਨੀਆ ਹਰਾਈ ਆ।
ਜੀ।
ਉਹ ਠੱਲਾਂ ਵਾਲਾ ਕਬੂਤਰ ਨਾ,
ਉਹਦੀ ਪੱਠੀ ਆ, ਇੱਕ ਹੀ ਬੱਚਾ ਕੱਢਿਆ ਇਹ ਤੇ ਹਜੇ 15 ਸਾਲ ਹੋ ਗਏ ਉਹਨੂੰ। ਇਹਨਾਂ ਦੀ ਉਹ ਪੱਠੀ ਮੇਰੇ ਕੋਲੇ ਤੇ ਮੈਂ ਘਰੇ ਲੈ ਗਿਆ ਤੇ ਇਹਨਾਂ ਤੋਂ ਕੋਈ ਲੈ ਜਾਂਦਾ ਚੱਕ ਕੇ ਤੇ ਹਾਰ ਕੇ ਲਕੋ ਲਈ ਉੱਥੇ। ਹੁਣ ਵੀ ਆਂਡੇ ਪਲ ਗਏ ਉਹਦੇ।
ਸਾਰੀ ਦੁਨੀਆ ਕਿਵੇਂ ਹਰਾਈ ਹੈ ਬਾਈ, ਕੀ ਗੱਲ ਕਰ?
ਫੁਹਾਰ ਵਾਲੀ ਗੱਲ ਬਾਪੂ ਨੇ ਆਖਿਆ, ਠੱਲਾਂ ਜਿੱਤੀਆਂ।
ਜੀ ਜੀ ਜੀ।
ਇੱਥੇ ਗੁਰਦੇਵਾਂ ਦਾ ਹੀ ਸਾਹੋ ਜਿੱਤਿਆ ਉਹ।
ਜੀ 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 ਜੀ।
ਇਹ ਸੱਤਵੇਂ ਦਿਨ ਫਿਰ ਬਾਜੀ ਭਾਲਦਾ।
ਜੀ ਜੀ।
ਸਾਰੇ ਹਰਾਈ ਜੀ।
ਇਸ ਕਬੂਤਰੀ ਨੇ ਹਰਾਈ ਹੈ।
ਕਬੂਤਰੀ ਦੇ ਮਾਂ ਪਿਓ।
ਮਾਂ ਪਿਓ ਨੇ। ਦੁਬਾਰਾ ਫੇਰ ਇੱਕ ਵਾਰੀ ਯਾਰ ਚੰਗੀ ਤਰ੍ਹਾਂ ਦਿਖਾ, ਕਿਉਂਕਿ
ਪੱਠੇ ਹੀ ਆ।
ਸਾਂਭ ਕੇ ਰੱਖ ਲਈ ਇਹਨਾਂ ਨੇ, ਸਾਹੋ ਕੀ ਹੋਰ ਕੀ, ਸਾਰੇ ਕਬੂਤਰ ਹਰਾਏ ਆ। ਇਹ ਐਂ ਹੀ ਰਹਿਣਗੇ ਬਾਈ ਜੀ?
ਨਹੀਂ ਨਹੀਂ, ਸਿੱਟਦੀ ਜਾਂਦੀ ਫਿਰ।
ਜਾਂ ਚਿੱਟੇ ਆਈ ਜਾਂਦੇ ਆ?
ਨਵੀਂ ਆ ਹਜੇ ਪੱਠੀ।
ਕੁਛ ਪੂਛ 'ਚ ਰਹਿ ਜਾਣਗੇ, ਕੁਛ ਛਿੰਬ ਇੱਥੇ ਰਹਿ ਜਾਣਗੇ।
ਹਾਂਜੀ। ਹਾਂ, ਇਹ ਲਾਲ ਚੀਨਿਆਂ ਦੀ।
ਲਾਲ ਚੀਨਿਆਂ ਦੀ ਹੈ।
ਹਾਂਜੀ।
ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਹੈ। ਹੋਰ ਕਬੂਤਰ ਵਿਖਾਉਣ ਵਾਲੇ ਕਿ ਓਕੇ ਆ?
ਉਹ ਕਹਿੰਦੇ
ਉਹ ਚੰਟੇ ਕੀ ਮੇਰੀ ਆ ਜਾ, ਆ ਜਾ, ਬਹਿ ਜਾ।
ਲਓ ਜੀ, ਆਹ ਵੱਡੇ ਆ।
ਮੈਂ ਕਿਹਾ ਕੀ ਗੱਲ ਹੋ ਗਈ? ਉਹ ਆ ਜਾ, ਤੈਨੂੰ ਕੋਈ ਵਿਖਾਵਾਂਗੇ।
ਇਹ ਲਾਲ ਡੱਬਾ ਕਿਹੜਿਆਂ ਚੋਂ ਵੀ?
ਬੜਾ ਦਿਮਾਗ ਰੱਖ ਲੈਂਦਾ।
ਹਾਂ।
ਦਿਮਾਗ ਰੱਖ ਲੈਂਦਾ।
ਆਰਾਮ ਨਾਲ ਹੌਲੀ ਹੌਲੀ ਚੱਲਣ ਦੇ ਕਬੂਤਰਾਂ, ਹੌਲੀ ਹੌਲੀ ਥੱਲੇ ਲਿਆ ਤੂੰ, ਹੌਲੀ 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 ਇੱਥੇ ਵਧੀਆ। ਇਹ ਲਾਲ ਡੱਬਾ ਕਿਹੜਿਆਂ ਚੋਂ ਪੁੱਤਰ? ਹਾਂ, ਉਹ ਪਿੱਛੇ ਕੰਧ ਨਾਲ ਬੈਠਾ।
ਆ ਜਾਂ ਅਸੀਂ
ਨਹੀਂ ਯਾਰ,
ਇਹ ਨੀਲੀ ਡੱਬੀ ਦਾ ਹੀ ਹੈਗਾ।
ਨੀਲੀ ਡੱਬੀ।
ਪੈਸੇ ਦਿੱਤੇ, ਮੈਂ ਕਿਹਾ ਕੰਜਰ ਦਾ ਸਾਰਾ ਤਾਂ ਆੜ੍ਹਤੀਆਂ ਕੋਲੇ ਹੁੰਦਾ ਸੀ, ਆੜ੍ਹਤੀਆਂ।
ਆਓ ਜੀ, ਇੱਕ ਕਬੂਤਰੀ ਹੋਰ ਲਿਆ।
ਹਾਂ, ਬਿਲਕੁਲ।
ਫੜ ਕੇ ਲੈ ਵੀ ਜੱਗੀ, ਦਿਖਾਈਂ ਮਾੜਾ ਜਿਹਾ ਇੱਧਰ ਵੀ।
ਉਹ ਮੈਨੂੰ ਨਹੀਂ ਪਤਾ ਕਿਹੋ ਜਿਹਾ।
ਇਹ ਕੀ ਖਾਸੀਅਤ ਪੁੱਤ?
ਇਹ ਵੀ ਉਹ ਲਾਲ ਸਿਰਿਆਂ ਚ ਹੈਗਾ।
ਲਾਲ ਸਿਰਿਆਂ ਚ।
ਹਾਂ।
ਏਜੰਟ ਦਾ ਪੋਤਾ ਕੈਨੇਡਾ।
ਬਹੁਤ ਘੱਟ ਕਬੂਤਰ ਹੁੰਦੇ ਆ ਜੀ ਇਹੋ ਜਿਹੇ ਲਾਲ ਚੀਨੇ ਫਿੱਕੇ ਜਿਹੇ।
ਬਹੁਤ ਉਹਨੇ ਸ਼ਰਮ ਮੰਨੀ ਫਿਰ, ਬਹੁਤ।
ਇਹ ਛੱਡੀ ਕੋਈ ਬਾਜ਼ੀਆਂ ਆਪਾਂ?
ਪਤਾ ਨਹੀਂ, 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 ਉਹਨੇ
ਇਹ ਪਹਿਲਾਂ ਉੱਡਦੀ ਬਹੁਤ ਰਹੀ, ਫਿਰ ਬੰਦ ਕਰ
ਦਾ ਮੁੰਡਾ ਮੈਨੂੰ ਕਹਿੰਦਾ ਬਾਈ ਗੱਲ ਜ਼ਰੂਰ ਸੀ।
ਬਹੁਤ ਸੋਹਣੀ ਕਬੂਤਰੀ ਹੈ, ਬਹੁਤ ਸੋਹਣੀ। ਆਓ ਜੀ, ਅੱਗੇ ਤੁਹਾਨੂੰ ਥੋੜ੍ਹੀ ਜਿਹੀ ਹੋਰ ਆਪਾਂ ਦਿਖਾਉਣੇ ਆ ਵੱਡੇ ਕਬੂਤਰ। ਥੋੜ੍ਹਾ ਚਾਨਣ ਛੱਡ ਦਿਓ ਪੁੱਤ।
ਮੋਬਾਈਲ ਤੇ ਰਿਕਾਰਡਿੰਗ।
ਇਹ ਡੱਬੀ।
ਹਾਂ, ਗੱਲ ਪੱਕੀ ਹੈ, ਕੁਛ ਤਾਂ ਸੋਚੋ।
ਠੀਕ ਰੰਗ ਨੇ।
ਉਹਦਾ ਜਮਾਂਦਰੂ ਪੂੰਝਾ ਕਾਲਾ ਹੈ ਜਾਂ ਜਮਾਂਦਰੂ? ਫੜ ਕੇ ਲਿਆਈਂ ਉਹਨੂੰ ਤੇ ਇੱਕ ਰੱਤੇ ਨੂੰ, ਡੱਬੇ ਨੂੰ। ਹਾਂ, ਡੱਬਾ ਫੜ ਕੇ ਲਿਆਈਂ ਇੱਕ। ਦੋਨੇ ਕਬੂਤਰ ਆਪਾਂ ਬਾਹਰ ਵਿਖਾਉਣੇ ਆ ਚੰਗੀ ਤਰ੍ਹਾਂ।
ਮੇਰੇ ਬਾਪ ਕੋਲ ਰਹਿੰਦੇ।
ਉਹ ਵੇਲੇ ਤਾਂ ਇਹੋ ਹੀ।
ਰੋਕ ਲਈ।
ਕਬੂਤਰ ਦੇ ਕੌਣ ਪੈਸੇ ਲੈਂਦਾ?
ਲਓ ਦੋਸਤੋ, ਇੱਕ ਤੁਹਾਨੂੰ ਦਿਖਾਉਣੇ ਆ।
ਬਿਲਕੁਲ।
ਖੂਬਸੂਰਤੀ ਵੇਖੋ ਤੁਸੀਂ, ਪੀਲੀਆਂ ਅੱਖਾਂ ਹੈ, ਚਿੱਟੀ ਨੋਕ ਹੈ ਤੇ ਪੂੰਝਾ ਜਮਾਂਦਰੂ ਕਾਲਾ ਬਾਈ।
ਬਦਲੀਆਂ ਵੀ ਕਰਾਈਆਂ ਅਸੀਂ।
ਬਹੁਤ ਘੱਟ ਕਬੂਤਰ ਕੱਢਦੇ ਆ।
ਤੇ ਜਿਨ੍ਹਾਂ ਦੀਆਂ ਬਦਲੀਆਂ
ਸੁਣਦੇ ਜ਼ਰੂਰ ਹੁੰਦੇ ਆ ਵੀ ਜਮਾਂਦਰੂ ਪੂੰਝਾ ਕਾਲਾ, ਪਰ ਆਹ ਵੇਖੋ ਹਨਾ।
ਦੱਸੋ ਬੋਲ ਕੇ ਇੱਥੋਂ ਦੋ ਪੈਸੇ ਲੈ।
ਵੱਡਾ ਕਬੂਤਰ ਹੈ, ਜਮਾਂਦਰੂ ਪੂੰਝਾ ਕਾਲਾ, ਬਹੁਤ ਹੀ ਖੂਬਸੂਰਤ।
ਇੰਟਰਵਿਊ ਲਿਆ ਹੀ ਨਹੀਂ ਤਾਂ ਉਹਨਾਂ ਦਾ ਤੀਜੇ ਦਿਨ ਇੰਟਰਵਿਊ।
ਬੱਲੇ ਬੱਲੇ। ਤੇ ਦੂਜਾ ਦਿਖਾਉਣੇ ਆ ਤੁਹਾਨੂੰ ਡੱਬਾ, ਇਹਨੂੰ ਛੱਡੀਂ ਨਾ ਖੁੱਡੇ 'ਚ। ਦੂਜਾ ਕਬੂਤਰ ਦਿਖਾਉਣੇ ਆ ਤੁਹਾਨੂੰ ਡੱਬਾ।
ਕਰਦੇ ਆ।
ਇਹਦੀਆਂ ਨੋਂਦਰਾਂ ਵੱਢੀਆਂ।
ਪੈਸੇ ਬਣਾਈ।
ਇਹ ਆਪਣੇ ਮਿੱਤਰ ਹੀ ਅਬਲੂ ਕੋਟਲੀ ਤੋਂ।
ਜੀ।
ਕਾਕੂ ਹੋਰੇ।
ਜੀ।
ਉਹਨਾਂ ਤੋਂ ਲਿਆਂਦਾ, ਉਹਨਾਂ ਨੇ ਇਹਦੀ ਮਾਂ 10,000 ਦੀ ਮੁੱਲ ਖਰੀਦੀ।
ਇਹਦੀ ਮਾਂ 10,000 ਦੀ?
ਹਾਂਜੀ।
ਉੱਡੀ ਸੀ ਬਾਜੀ ਉਹ?
ਬਾਜੀ ਜਿੱਤੀ ਸੀ, ਉਹਨਾਂ ਨੇ ਉੱਥੋਂ ਮੁੱਲ ਲੈ ਲਈ ਸੀ।
ਜੀ, ਜੀ, ਜੀ।
ਹੁਣ ਵੀ ਡੱਬੇ ਜਿੱਤਦੇ ਬਾਜੀ ਉਹਨਾਂ ਦੇ।
ਹੁਣ ਤਾਂ ਕਰਕੇ ਉਹਨਾਂ ਨੇ।
ਲਓ ਜੀ, ਆਹ ਅੱਖ ਹੈ ਕਾਲੀ ਤੇ ਇੱਧਰ ਅੱਖ ਹੈ ਬਰੜੀ।
ਹੁਣ ਕਿਹਦੇ ਕੋਲੇ ਆ?
ਟੀਰ ਪੈਂਦਾ ਹਨਾ, ਪੀਲੀ ਹੈ ਪਿੱਛੇ, ਨਾ ਚਿੱਟੀ ਹੈ ਨਾ ਪੀਲੀ ਹੈ।
ਬੈਠੇ ਲੋਕ।
ਅੱਛਾ, ਉਹਨਾਂ ਤੋਂ ਫਿਰ ਤੁਹਾਨੂੰ ਕਿਵੇਂ ਦੇਤੀ? ਉਹਨਾਂ ਨੇ 10,000 ਦੀ ਮੁੱਲ ਲਈ ਸੀ?
ਇਹ ਉਹਦਾ ਗਾਂਹ ਪੱਠਾ ਹੀ।
ਪੱਠਾ।
ਅਬ ਲਿਹਾਜ਼ ਬਹੁਤ ਜ਼ਿਆਦਾ ਬਾਪੂ ਦੀ ਉਹਨਾਂ ਨਾਲ।
ਜੀ, ਜੀ।
ਆਪਣੇ ਕਬੂਤਰ ਵੀ ਬਹੁਤ ਲਗੇ ਬਾਪੂ ਤੋਂ।
ਜੀ।
ਉਹ ਨਾਂ ਬਣਿਆ ਕੋਟਲੀ ਦਾ ਇੱਥੋਂ ਬਰਗਾੜੀ ਤੋਂ ਕਬੂਤਰ।
ਜੀ, ਜੀ, ਅਬਲੂ ਕੋਟਲੀ।
ਤਾਂ ਪਤਾ ਹੀ ਨਹੀਂ।
ਆਪਣੇ ਕੋਲ ਉਹ ਜਿਹੜਾ ਮਰਜ਼ੀ ਚੱਕ ਲਿਆ।
ਉਹ ਪ੍ਰਗਟ ਭਰਾ, ਠੀਕ ਹੈ, ਠੀਕ ਹੈ ਜੀ, ਪ੍ਰਗਟ ਆਪਣਾ ਵੀ ਬੇਲੀ ਹੈ।
ਉਹ ਨਹੀਂ ਬੋਲਦੇ, ਮੇਜਰ ਦਾ ਨਾਂ ਨਹੀਂ ਲੈਂਦੇ, ਮੇਜਰ ਬਰਾੜ ਦੇ ਕਬੂਤਰ।
ਓ ਬੱਲੇ ਬੱਲੇ ਜੀ, ਬਾਈ ਮੈਥੋਂ ਵੀ ਲੈ ਕੇ ਗਏ ਆ ਕਬੂਤਰ ਮੇਰੇ ਬਾਬਾ ਜੀ ਜਰਨੈਲ ਸਿੰਘ ਕਾਨੇ ਵਾਲੇ ਕਬੂਤਰ ਪ੍ਰਗਟ ਬਾਈ ਕੇ। ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ ਉਹਨਾਂ ਦੇ ਕਬੂਤਰ ਬਾਬਾ ਜੀ।
ਪੱਠੀ ਕੱਢਦਾ ਹੀ ਤੇ ਹੁਣ ਇੱਕ ਪੱਠੀ ਕੱਢੀ, ਉਹ ਕਹਿੰਦੇ ਜੇ ਪੱਠੀ ਕੱਢੀ ਫੇਰ ਉਡਾਇਓ ਨਾ ਤੁਸੀਂ, ਪੱਠੀ ਕੱਢਦੇ ਆ।
ਜਿਹੜਾ ਉੱਤੇ ਬਹਿ ਕੇ ਗਿਆ।
ਪੱਠਾ ਉਡਾ ਲਿਓ, ਪੱਠੀ ਨਾ ਉਡਾਇਓ, ਹੈਂ।
ਘਰੇ ਨਹੀਂ ਸੀ ਰੱਖਦੇ। ਜਾਂ ਨਿਕਲ ਗਿਆ ਬਾਜੀ ਤੋਂ,
ਉਹ ਨਹੀਂ
ਲਓ ਜੀ, ਲਓ ਦੇਖੋ।
ਜਾਂਦੇ ਨਹੀਂ ਸੀ।
ਨਹੀਂ ਜਾਂਦੇ।
ਹੁਣ ਜਿੰਨੀਆਂ ਗੱਲਾਂ ਮੈਂ ਸੁਣਦਾ, ਉਨੀਆਂ ਗੱਲਾਂ ਦਾ ਆਪਾਂ ਨੂੰ ਪਤਾ।
ਹਾਂ।
ਰੋਕੀ ਹੈ ਵੀਡੀਓ। ਲਓ ਜੀ ਦੋਸਤੋ, ਤੁਹਾਨੂੰ ਕਿਹੋ ਜਿਹੀ ਲੱਗੀ ਸਾਡੀ ਵੀਡੀਓ? ਸਾਡਾ YouTube channel Bhupinder Hayer, Facebook page Bhupinder Hayer Chakdewala, ਅੱਜ ਦੀਆਂ ਕਿਹੋ ਜਿਹੀਆਂ ਗੱਲਾਂ ਬਾਤਾਂ ਲੱਗੀਆਂ? ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਸਾਰਿਆਂ ਦਾ ਬਹੁਤ ਧੰਨਵਾਦ, thank you ਜੀ।